Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਕੀਤੀ ਗਈ ਹੈ। ਸਾਡੇ ਨਾਲ ਗੁਰਲਾਲ ਘਨੌਰ ਨੇ, ਜੋ ਖੁਦ ਕਬੱਡੀ ਖਿਡਾਰੀ ਰਹਿ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੁਰਲਾਲ ਜੀ, ਇਸ ਤੋਂ ਪਹਿਲਾਂ ਵੀ ਜਦੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂਆਤ ਹੋਣੀ ਸੀ, ਤੁਸੀਂ ਉਸ ਟਾਈਮ ਬਹੁਤ ਵੱਡੀ ਗੱਲ ਕਹੀ ਸੀ ਕਿ ਇਹ ਪੰਜਾਬ ਲਈ ਵਧੀਆ ਹੋਏਗਾ। ਹੁਣ ਤੀਜਾ ਸੀਜ਼ਨ ਜਿਹੜਾ ਹੈਗਾ ਉਹ ਸ਼ੁਰੂਆਤ ਕੀਤੀ ਗਈ ਹੈ, ਲਗਾਤਾਰ ਇਨਾਮ ਰਾਸ਼ੀ ਵੀ ਵਧਾਈ ਗਈ ਹੈ। ਤੁਹਾਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਤੁਸੀਂ ਤਾਂ ਹਰ ਇੱਕ ਕਮੀਆਂ ਪੇਸ਼ੀਆਂ ਜਾਂ ਹੁਣ ਕਿੰਨਾ ਚੇਂਜ ਆਇਆ ਸਾਰਾ ਤੁਹਾਨੂੰ ਦਿਖ ਰਿਹਾ।
ਬੇਹੱਦ ਸ਼ਲਾਘਾਯੋਗ ਉਪਰਾਲਾ ਜੀ ਖੇਡਾਂ ਵਤਨ ਪੰਜਾਬ ਦੀਆਂ। ਮੈਂ ਕਹਿ ਰਿਹਾ ਕਿ ਸਾਡੇ ਜਿਹੜੇ ਬੱਚੇ ਅਸੀਂ ਚੌਦਾਂ ਸਾਲ, ਉੱਨੀ ਸਾਲ, ਇੱਕੀ ਸਾਲ ਦੇ ਏਜ ਗਰੁੱਪ ਫੜੇ ਸੀ, ਅੱਜ ਉਹ ਦੋ ਦੋ ਤਿੰਨ ਤਿੰਨ ਸਟੈਪ ਅੱਗੇ ਚਲੇ ਗਏ ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਇੱਕ ਜਿਹੜੀ ਪਹਿਲਾਂ ਪੰਜਾਬ ਦੇ ਕੋਲੇ ਕਮਾਂਡ ਹੁੰਦੀ ਸੀ, ਉਹ ਪੰਜਾਬ ਦੁਆਰਾ ਜਿਹੜੀ ਕਮਾਂਡ ਸੰਭਾਲੇਗਾ। ਗੱਲ ਮੇਰੀ ਯਾਦ ਰੱਖਿਓ, ਕਿਉਂਕਿ ਪਹਿਲਾਂ ਅਸੀਂ ਪੰਜਾਬ ਪਹਿਲੇ ਨੰਬਰ ਤੇ ਆਉਂਦਾ ਸੀ ਤੇ ਮਾਨ ਸਾਹਿਬ ਦੀ ਹਰ ਕੋਸ਼ਿਸ਼ ਹੈ ਵੀ ਅਸੀਂ ਪੰਜਾਬ ਨੂੰ ਦੁਬਾਰਾ ਖੇਡਾਂ ਦੇ ਵਿੱਚ ਪਹਿਲਾਂ ਇਹ ਨੰਬਰ ਤੇ ਲੈ ਕੇ ਆਈਏ, ਕਿਉਂਕਿ ਜਿਹੜੇ ਛੋਟੇ ਬੱਚਿਆਂ ਨੂੰ ਗਰਾਊਂਡਾਂ ਤੱਕ ਲੈ ਕੇ ਜਾਣ ਦਾ, ਨਰਸਰੀਆਂ ਬਣਾਉਣ ਦਾ ਉਪਰਾਲਾ, ਖੇਡਾਂ ਵਤਨ ਪੰਜਾਬ ਦੀਆਂ ਕਰਾਉਣ ਦਾ ਉਪਰਾਲਾ, ਬੱਚਿਆਂ ਨੂੰ ਜਿਵੇਂ ਆਏ ਹੋਏ ਬੱਚਿਆਂ ਨੂੰ ਉਹਨਾਂ ਦੀ ਪਸੀਨਾ ਸੁੱਕਣ ਤੋਂ ਪਹਿਲਾਂ ਉਹਨਾਂ ਨੂੰ ਇਨਾਮ ਰਾਸ਼ੀ ਦੇਣਾ, ਕੈਂਪਾਂ ਦੇ ਵਿੱਚ ਜਾਣ ਤੇ ਟ੍ਰੇਨਿੰਗ ਲਈ ਪੈਸੇ ਦੇਣੇ, ਇਹ ਪਹਿਲਾਂ ਕਲਚਰ ਨਹੀਂ ਸੀ। ਮੈਂ ਖੁਦ ਇੱਕ ਇੰਟਰਨੈਸ਼ਨਲ ਸਪੋਰਟਸਮੈਨ ਰਿਹਾ। ਵੇਖੋ, ਟਾਈਮ ਜ਼ਰੂਰ ਲੱਗਦਾ ਉਹਨੂੰ, ਪਰ ਹਰ ਇੱਕ ਸਾਲ ਤੁਸੀਂ ਦੇਖਦੇ ਹੋਵੋਗੇ, ਹਰ ਇੱਕ ਸਾਲ ਸਪੋਰਟਸ ਦੇ ਲਈ ਕੋਈ ਨਾ ਕੋਈ ਨਵਾਂ ਉਪਰਾਲਾ ਹੁੰਦਾ ਤੇ ਮੈਨੂੰ ਲੱਗਦਾ ਜਿਹੜਾ ਇਹ ਵੀ ਉਪਰਾਲਾ ਸ਼ਲਾਘਾਯੋਗ ਹੈ ਤੇ ਸਾਰੇ ਪੰਜਾਬ ਨੂੰ ਰਲ ਕੇ ਹੰਭਲਾ ਮਾਰਨਾ ਚਾਹੀਦਾ, ਆਪਣੇ ਬੱਚਿਆਂ ਨੂੰ ਗਰਾਊਂਡਾਂ ਤੱਕ ਲੈ ਕੇ ਜਾਣਾ ਚਾਹੀਦਾ ਤੇ ਮੈਨੂੰ ਲੱਗਦਾ ਕਿ ਹੁਣ ਸਪੋਰਟਸ ਦੇ ਜਿਹੜੇ ਦਰਵਾਜ਼ੇ ਨੇ ਉਹ ਖੁੱਲ੍ਹੇ ਨੇ।
ਤੁਸੀਂ ਨਵੀਂ ਪਨੀਰੀ ਦੀ ਗੱਲ ਕੀਤੀ, ਨਵੀਂ ਤਕਨੀਕ ਤੇ ਡਾਈਟ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਵੀ ਕਾਫੀ ਬਦਲਾਅ ਕੀਤਾ ਗਿਆ ਹੈਗਾ। ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੀ ਸਪੋਰਟਸ ਡਾਇਰੈਕਟਰ ਨਾਲ ਵੀ ਮੁਲਾਕਾਤ ਹੋਈ ਪਿਛਲੀ ਵਾਰ, ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਕਈ ਖੇਡਾਂ ਨੂੰ ਲੈ ਕੇ, ਸਪੋਰਟਸ ਨੂੰ ਲੈ ਕੇ ਮੁੱਦੇ ਚੁੱਕਦੇ ਰਹੇ ਹੈਗੇ ਹੋ। ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਦੇ ਵਿੱਚ ਹੁਣ ਬਦਲਾਅ ਆ ਰਿਹਾ ਜਾਂ ਤੁਹਾਡੀ ਜੋ ਗੱਲਾਂ ਤੁਸੀਂ ਕਹਿੰਦੇ ਸੀ ਉਹ ਆ ਰਹੀਆਂ ਨੇ, ਮੰਨੀਆਂ ਜਾ ਰਹੀਆਂ?
ਸਾਡੀਆਂ ਬਹੁਤ ਸਾਰੀਆਂ ਗੱਲਾਂ ਅਜੇ ਸਾਨੂੰ ਹੋਰ ਵੀ ਧਿਆਨ ਦੇਣਾ ਪਵੇਗਾ। ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਹੋਵੇਗਾ, ਤੁਸੀਂ ਇਹ ਮੀਡੀਆ ਦੇ ਵਿੱਚ ਸਤਿਕਾਰਯੋਗ ਸੱਜਣ ਹੋ, ਕੋਈ ਸਮਾਂ ਸੀ ਜਿਸ ਦਿਨ ਪਟਿਆਲੇ ਐਨ I S ਦੇ ਵਿੱਚ ਅੱਠ ਦਸ ਗੇਮਾਂ ਦੇ ਇੰਟਰਨੈਸ਼ਨਲ ਕੈਂਪ ਲੱਗਦੇ ਹੁੰਦੇ ਸੀ, ਹੁਣ ਨਹੀਂ ਲੱਗਦੇ। ਉਹ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ, ਚਾਹੇ ਉਹ ਕੁਸ਼ਤੀ ਆ, ਚਾਹੇ ਹਾਕੀ ਆ, ਸਾਡੀਆਂ ਗੇਮਾਂ ਵੀ ਸਾਡੇ ਤੋਂ ਖੋਹ ਲਈਆਂ। ਤੇ ਮੈਂ ਮਾਨ ਸਾਹਿਬ ਨਾਲ ਪਿਛਲੇ ਦਿਨੀ ਉਹਨਾਂ ਦੇ ਕਹਿ ਲਓ ਵੀ ਮੀਡੀਆ ਸਲਾਹਕਾਰ ਬਲਤੇਜ ਪੰਨੂ ਜੀ ਨਾਲ ਵੀ ਗੱਲ ਕੀਤੀ ਸੀ ਵੀ ਆਪਾਂ ਮਾਨ ਸਾਹਿਬ ਦੇ ਇਹ ਵੀ ਗੱਲ ਧਿਆਨ ਦੇ ਵਿੱਚ ਲੈ ਕੇ ਆਈਏ ਵੀ ਜਿਹੜੀਆਂ ਗੇਮਾਂ ਦੇ ਵਿੱਚ ਸਾਡੇ ਬੱਚੇ ਵੱਧ ਪਾਰਟੀਸਪੇਟ ਕਰਦੇ ਨੇ, ਜਿਹੜੀ ਹਾਕੀ ਆ, ਤੇ ਉਹ ਸਾਨੂੰ ਇੰਟਰਨੈਸ਼ਨਲ ਕੈਂਪ ਜਿਹੜੇ ਉਹ ਸਾਨੂੰ ਐਨ I S ਲਾਣ ਦੇ ਦਿਆ ਕਰਨ। ਸਾਡੇ ਬੱਚੇ ਨਾਲੇ ਪੰਜਾਬ ਦਾ ਦੁੱਧ ਪੀਣਗੇ, ਨਾਲੇ ਆਪਦੇ ਮਾਂ ਪਿਓ ਕੋਲ ਰਹਿਣਗੇ, ਨਾਲੇ ਸਾਡੇ ਮੈਡਲ ਜਿਹੜੇ ਹੋਰ ਆਉਣਗੇ। ਗੱਲਾਂ ਬਹੁਤ ਨੇ, ਪਰ ਮੈਨੂੰ ਲੱਗਦਾ ਵੀ ਇੱਕ ਇੱਕ ਕਰਕੇ ਹਰ ਸਾਲ ਸਪੋਰਟਸ ਦੇ ਵਿੱਚ ਕੁਛ ਨਾ ਕੁਛ ਜਿਹੜਾ ਨਵਾਂ ਕੀਤਾ ਜਾਂਦਾ।
ਨਵੇਂ ਸਟੇਡੀਅਮਾਂ ਦੀ ਚਰਚਾ ਹੋਈ ਸੀ, ਪਰ ਹਜੇ ਤੱਕ ਸਟੇਡੀਅਮ ਦੇ ਜਿਹੜਾ ਹੈਗਾ ਉਹ ਸੁਚਾਰੂ ਰੂਪ ਨਾਲ, ਸਹੀ ਢੰਗ ਨਾਲ ਹਜੇ ਵਰਤੋਂ 'ਚ ਨਹੀਂ ਆ ਰਹੇ। ਇਸ ਚੀਜ਼ ਨੂੰ ਲੈ ਕੇ ਕੋਈ ਗੱਲਬਾਤ ਹੋਈ ਅੱਜ ਵੀ ਕੋਈ ਤੁਹਾਡੀ?
ਜਿਹੜੇ ਜਿਹੜੇ ਸਾਡੇ ਮੰਤਰੀ ਸਾਹਿਬਾਨਾਂ ਨੇ, ਐਮ ਐਲ ਏ ਸਾਹਿਬਾਨਾਂ ਨੇ ਹਿੰਮਤ ਕੀਤੀ ਹੈ, ਉਹਨਾਂ ਨੇ ਬਣਾ ਲਏ। ਮੈਂ ਆਪਣੇ ਦਸ ਬਣਾ ਲਏ, ਬਾਕੀ ਸਾਰੇ ਆਪਣੇ ਆਪਣੇ ਬਣਾਈ ਜਾਂਦੇ ਨੇ। ਠੀਕ ਹੈ ਜੀ, ਜਿਹੜੀ ਜਿਹੜੀ ਹਿੰਮਤ ਉਹਨੇ ਬਣਾ ਜਾਣੇ ਆਪਣੇ। ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਗੁਰਲਾਲ ਘਨੌਰ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਣਾ ਵੱਲੋਂ ਜੋ ਇਹ ਨਵੀਂ ਸ਼ੁਰੂਆਤ ਕੀਤੀ ਗਈ ਹੈ, ਇਸ ਦਾ ਫਾਇਦਾ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਸੰਗਰੂਰ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰਨ ਭੱਟ।